ਘਰਦਿਆਂ ਨੂੰ ਬਈ ਗਰਮੀ 'ਚ ਭਾਵੇਂ ਪਸੀਨਾ ਨਾ ਆਵੇ, ਪਰ ਬਿਜਲੀ ਦਾ ਬਿੱਲ ਵੇਖ ਕੇ ਨਾ ਮੈਨੂੰ ਪਸੀਨਾ ਜ਼ਰੂਰ ਆ ਗਿਆ ਸੀਗਾ। ਅੱਜ ਆਪਣਾ ਆਇਆ ਸੀਗਾ ਇਲੈਕਟ੍ਰੀਸਿਟੀ ਦਾ ਬਿੱਲ ਤੇ ਭਰਾਵਾ ਛੱਬੀ ਹਜ਼ਾਰ ਰੁਪਏ ਘਰ ਦਾ ਬਿੱਲ ਆ ਗਿਆ ਸੀ। ਬੈਲਟ ਲਾ ਲਾ ਮੋਟਿਆ ਜਿਹਾ, ਅੱਗੇ ਛੱਬੀ ਹਜ਼ਾਰ ਰੁਪਏ ਬਿੱਲ ਆ ਗਿਆ, ਹੋਰ ਚਲਾਨ ਕਰਾ ਦਵੇਂ। ਆਹੋ, ਤਾਂ ਹੀ ਲਾਣ ਲੱਗੀ।
ਮੈਂ ਮੈਂ ਵੀ ਕਹਿਣ ਹੀ ਲੱਗੀ ਸੀ, ਮੇਰੇ ਮੂੰਹ ਦੀ ਗੱਲ ਹੋ ਗਈ।
ਆਹੋ, ਸਾਡਾ ਘਰਦਿਆਂ ਦਾ ਬਈ ਅਸੂਲ ਰਿਹਾ, ਜਿੱਦਣ ਬਿਜਲੀ ਦਾ ਬਿੱਲ ਆਉਂਦਾ ਨਾ ਆਪਾਂ ਉੱਦਣ ਹੀ ਜਾ ਕੇ ਭਰ ਆਈਦਾ, ਜ਼ਿਆਦਾ ਤੋਂ ਜ਼ਿਆਦਾ ਨੈਕਸਟ ਡੇ। ਤੇ ਆਪਾਂ ਚੱਕੀ ਗੱਡੀ ਬਈ ਨਿਕਲ ਪਏ ਬਿੱਲ ਭਰਨ। ਮੈਂ ਕਿਹਾ ਇਹਨੂੰ ਨਾਲ ਹੀ ਲੈ ਕੇ ਜਾਣਾ, ਅੱਜ ਬਿੱਲ ਇਹਦੇ ਤੋਂ ਹੀ ਭਰਵਾਉਂਗਾ। ਚਲੋ ਭਰ ਆਈਏ ਭਾਈ ਬਿੱਲ, ਕੀ ਕਰਨਾ ਵਾ, ਭਰਨਾ ਪੈਣਾ। ਅੱਜ ਇਹਦੇ ਤੋਂ ਭਰਵਾਉਂਗਾ, ਇਹਨੂੰ ਹੀ ਲਾਉਂ ਲਾਈਨ ਦੇ ਵਿੱਚ ਕਿ ਚੱਲ ਭਰ ਬੇਬੇ ਲਈ ਬਿੱਲ। ਇੱਕ ਪੰਗਾ ਇਹ ਵੀ ਹੈ ਬਾਈ ਜੀ, ਦਸ ਹਜ਼ਾਰ ਤੋਂ ਵੱਧ ਬਿੱਲ ਉਹ ਲੈਂਦੇ ਨਹੀਂ ਹੈਗੇ, ਜਾਂ ਚੈੱਕ ਦੇਣਾ ਪੈਂਦਾ ਜਾਂ ਔਨਲਾਈਨ ਪੇ ਕਰਨਾ ਪੈਂਦਾ। ਆਪਣਾ ਚਲੋ ਉੱਥੇ ਬੰਦਾ ਸੀਗਾ ਕੋਈ, ਉਹਦੇ ਥਰੂ ਪੇਮੈਂਟ ਫੜਾਤੀ ਸੀ ਆਪਾਂ ਕਿ ਚਲੋ ਦੋ ਵਾਰੀ ਦਸ ਦਸ ਕਰਕੇ ਭਰ ਦਿਓ ਤੇ ਇੱਕ ਵਾਰੀ ਛੇ ਕਰਕੇ ਭਰ ਦਿਓ।
ਇੱਕ, ਦੋ, ਤਿੰਨ, ਚਾਰ, ਆ ਫੜ।
ਕੀ?
ਭਰ ਕੇ ਆ ਬਿੱਲ ਫੜ।
ਮੈਂ ਤਾਂ ਜਾਣ ਕੇ ਇਹਨੂੰ ਕਹਿ ਰਿਹਾ, ਮੈਂ ਕਿਹਾ ਦੇਖਦਾ ਜਾਂਦੀ ਹੈ ਨਹੀਂ ਜਾਂਦੀ ਹੈਗੀ, ਤੇ ਕਹਿੰਦੀ ਮੈਂ ਨਹੀਂ ਜਾਣਾ ਹੈਗਾ।
ਚੱਲ ਫੜਾ ਲੈ।
ਮੈਂ ਨਹੀਂ ਜਾਣਾ।
ਤਾਂ ਹੀ ਤੈਨੂੰ ਨਾਲ ਲਿਆਂਦਾ
ਮੈਂ ਕਦੀ ਗਈ ਆ? ਮੈਨੂੰ ਨਹੀਂ ਪਤਾ, ਮੈਂ ਨਹੀਂ ਜਾਣਾ ਹੈਗਾ।
ਰਾਤ ਦਿਨ ਭਰਾਵਾ ਏਸੀ ਦੱਬੀ ਰੱਖਦੇ ਆ। ਮੈਂ ਕਿਹਾ ਅੱਜ ਮੈਂ ਲਵਾ ਦੇਣਾ ਜਾ ਕੇ ਏਸੀ, ਕਹਿੰਦੀ ਨਹੀਂ ਏਸੀ ਨਹੀਂ ਲਵਾਉਣਾ।
ਹੈ।
ਏਸੀ ਨਹੀਂ ਲਵਾਉਣਾ।
ਕਿਉਂ ਨਹੀਂ ਲਵਾ? ਤੂੰ ਆਪੇ ਕਿਹਾ ਮੈਂ ਤਾਂ ਚਲਾ, ਫਿਰ ਕਹੂਗੀ ਮੈਂ ਤਾਂ ਲਾਂਦੀ ਨਹੀਂ, ਮੈਂ ਤਾਂ ਲਾਂਦੀ, ਪਤਾ ਨਹੀਂ ਕਿੱਦਾਂ ਆ ਗਿਆ ਬਿੱਲ, ਮੈਂ ਤਾਂ ਚਲਾਉਂਦੀ ਨਹੀਂ।
ਤੁਸੀਂ ਵੀ ਤਾਂ ਬੈਠੇ ਰਹਿੰਦੇ ਹੋ, ਜਦੋਂ ਮੈਂ ਰੋਟੀ ਬਣਾ ਕੇ ਆਨੀ ਆ ਕਿਚਨ, ਜਦੋਂ ਕਹੋਗੇ ਬੰਦ ਕਰ ਦੇ।
ਆਹੋ, ਕਹੂਗੀ ਮੈਂ ਤਾਂ ਲਾਂਦੀ ਨਹੀਂ, ਇਹਨੂੰ ਕੱਖ ਨਹੀਂ ਪਤਾ, ਭੌਂਦੂ ਜੀ ਆ।
ਕਿਉਂ ਬੰਦ ਕਰਦੇ ਉਦੋਂ?
ਤੇ ਮੈਂ ਕਹਿੰਦਾ ਏਸੀ ਜੇ ਮੈਂ ਕਿਤੇ ਵੀਹ ਇੱਕੀ ਤੇ ਕਰਦਾ, ਮੈਂ ਉਸੇ ਵੇਲੇ ਉੱਨੀ ਤੇ ਲੈ ਆਊਗੀ। ਲੋਕਾਂ ਦੇ ਮੈਂ ਤੇਈ ਚੌਵੀ ਦੇ ਉੱਤੇ ਚੱਲਦੇ ਆ ਹੈ, ਤੇ ਉੱਨੀ ਤੋਂ ਉੱਤੇ ਮੈਂ ਮੈਂ ਕਹਿੰਦਾ ਉੱਨੀ ਤੋਂ ਉੱਪਰ ਨਹੀਂ ਜਾਣ ਦਿੰਦੀ।
ਫਿਰ ਆਪਾਂ ਪਹੁੰਚੇ ਬਾਈ ਜੀ ਬਿਜਲੀ ਦਫ਼ਤਰ ਬਿੱਲ ਭਰਨ ਦੇ ਲਈ।
ਜੇ ਇੱਥੇ ਕੱਲ ਨੂੰ ਕਰਾ ਸਕਦੇ ਆ, ਜੇ ਆਨਲਾਈਨ ਪੇ ਕਰ ਦਿੰਦੇ।
ਆਪਣਾ ਮੁੰਡਾ ਇੱਕ ਵਾਕਫ ਸੀਗਾ, ਉਹਦੇ ਤੋਂ ਕਹਾਤਾ ਸੀਗਾ, ਉਹ ਕਹਿੰਦਾ ਤੁਸੀਂ ਪੇਮੈਂਟ ਫੜਾ ਦਿਓ, ਕੋਈ ਨਹੀਂ ਦੋ ਦਿਨਾਂ ਬਾਅਦ ਰਸੀਦ ਲੈ ਜਿਓ, ਅਸੀਂ ਆਪੇ ਜਮ੍ਹਾਂ ਕਰਾ ਦਾਂਗੇ। ਬਾਈ ਆਪਾਂ ਪਹਿਲਾਂ ਜਿਹੜੀ ਬਿੱਲ ਦੀ ਵੀਡੀਓ ਪਾਈ ਸੀ, ਉਹ 'ਚ ਕਈ ਭਰਾ ਕਹੀ ਜਾਂਦੇ ਕਿ ਸਕ੍ਰਿਪਟਡ ਆ। ਬਾਈ ਸਕ੍ਰਿਪਟਡ ਕੋਈ ਨਹੀਂ ਹੈਗੀ, ਸੱਚੀ ਓ ਇੰਨਾ ਬਿੱਲ ਆ ਸਾਡਾ, ਸਰਦੀਆਂ 'ਚ ਵੀ ਛੇ ਸੱਤ ਹਜ਼ਾਰ ਰੁਪਏ ਬਿੱਲ ਆ ਜਾਂਦਾ।
ਇੰਨੇ ਪੈਸੇ ਬਿੱਲ ਤੇ ਜਾ ਰਹੇ ਆ, ਮੈਨੂੰ ਸ਼ੋਪਿੰਗ ਕਰਾ ਦਿੰਦੇ।
ਭਰਤਾ ਵਾ ਬਿੱਲ।
ਬਿੱਲ ਭਰ ਕੇ ਨਿਕਲੇ ਤਾਂ ਬਾਈ ਆ ਜਿਹੜਾ ਟਰਾਂਸਫਾਰਮ ਪਿਆ, ਇਹਨੇ ਬਾਂਹ ਛਿੱਲ ਛੱਡੀ।
ਚੱਲ ਮੋਟੇ, ਉਹ ਤੇਰੀ ਭੈਣਾਂ ਦੇ ਡੋਲੇ ਤੇ ਵੱਜਿਆ, ਫੜੀ ਇਹਨੂੰ।
ਬਿੱਲ ਭਰ ਕੇ ਤੇ ਬਾਈ ਨਿਕਲ ਪਏ ਘਰ ਨੂੰ। ਮਾੜੀ ਜੀ ਖਰੋਚ ਲੱਗੀ ਸੀ ਤੇ ਐਵੇਂ ਟੈਨਸ਼ਨ ਲਈ ਜਾਵੇ।
ਲਓ ਵੀ ਮਿੱਤਰੋ, ਨਿਕਲ ਪਏ ਆ।
ਬਣ ਗਏ ਤੇ ਸੱਟ ਲਵਾ ਕੇ।
ਸੱਟ ਲਵਾ ਕੇ ਕਹਿੰਦੀ
ਇਹ ਸੱਟ ਮੇਰੇ ਕਿਉਂ ਨਹੀਂ ਵੱਜੀ ਇਹ?
ਤੇਰੇ ਜ਼ਰੂਰੀ ਵੱਜਣੀ ਹੈ ਤੇਰੇ ਤੇ ਫਿਰ ਕੀ ਹੋ ਗਿਆ?
ਆਪਣੇ ਤੇ ਜਾ ਕੇ ਰੱਖ ਲਈ ਆ ਤੇ ਤੁਹਾਡੇ ਕਿਉਂ ਵੱਜੀ ਆ?
ਤੇ ਹੁਣ ਮਾੜਾ ਮੋਟਾ ਹੁੰਦਾ ਰਹਿੰਦਾ ਐ ਕਦੇ। ਚੰਗਾ ਮੈਂ ਗੰਡਾਸਾ ਵੱਜ ਗਿਆ।
ਮੈਂ ਨਾਲ ਸੀ, ਮੈਂ ਤਾਂ ਵੀ ਨਹੀਂ ਧਿਆਨ ਰੱਖਿਆ ਹੈਗਾ, ਅੱਡੀ ਮੈਂ ਕਿਤੇ ਹੈਗੀ ਆ।
ਹੂੰ, ਐਡਾ ਕਿਤੇ ਗੰਡਾਸਾ ਵੱਜ ਗਿਆ ਵਾ ਜਿਹੜਾ ਤੂੰ ਐ ਕਰਨ ਡਈ ਆ ਰਿਐਕਟ ਹੈ, ਜਾਂ ਵੀਡੀਓ ਜਾਂ ਵੀਡੀਓ ਕਰਕੇ ਕਰ ਰਿਹਾ ਵਾਂ।
ਕਿਉਂ ਵੱਜੀ ਫਿਰ? ਆਹੋ,
ਵੀਡੀਓ ਕਰ, ਬਰਦਾਸ਼ਤ ਨਹੀਂ ਹੁੰਦੀ ਇਹਦੇ ਤੋਂ।
ਮੈਨੂੰ ਕਹਿੰਦੀ ਘਰੇ ਨਹੀਂ ਜਾਣਾ, ਪਹਿਲਾਂ ਟੈਟਨਸ ਦਾ ਟੀਕਾ ਲਵਾਓ ਫਿਰ ਘਰੇ ਜਾਣਾ ਆਪਾਂ।
ਤੂੰ ਧਿਆਨ ਨਾਲ ਭਟਕਾ ਮੇਰਾ ਬਿੱਲ ਲਉ ਕਿ ਛੱਬੀ ਹਜ਼ਾਰ ਭਰਿਆ ਵਾ।
ਚੁੱਪ ਕਰ ਜਾਓ ਤੁਸੀਂ ਬਹੁਤ।
ਇਹ ਕੁਛ ਨਹੀਂ ਹੁੰਦਾ ਪੁੱਤ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਫਿਰ ਕੀ ਆ, ਲੱਗ ਗਿਆ ਤੇ ਲੱਗ ਗਿਆ।
ਪਤਾ ਬੇਸ ਹੁੰਦੀ ਹੈ ਲੋਹੇ ਦੀ।
ਆਹ ਬੇਸ ਹੁੰਦੀ ਆ।
ਇੰਜੈਕਸ਼ਨ ਲਵਾਓ, ਚਲੋ ਹੁਣ।
ਹਮ, ਕੁਛ ਨਹੀਂ ਹੁੰਦਾ, ਐਵੇਂ ਨਹੀਂ ਹੁੰਦਾ।
ਨਹੀਂ ਜੀ।
ਹਮ, ਕਹਿੰਦੀ ਮੈਡੀਕਲ ਤੋਂ ਦੱਸੋ, ਕਹਿੰਦੀ ਇੰਜੈਕਸ਼ਨ ਲਵਾਓ ਟੈਟਨਸ ਦਾ।
ਐਵੇਂ ਹੀ ਆ ਗਏ, ਥੋੜੀ ਦੇਰ ਰੁਕ ਕੇ ਆ ਜਾਂਦੇ।
ਹੈਂ ਦੱਸੋ, ਇੰਨੀ ਕੁ ਜੇ ਉੱਤੇ ਕਹਿੰਦੀ ਟੈਟਨਸ ਦਾ ਇੰਜੈਕਸ਼ਨ ਲਵਾਓ। ਦੱਸੋ, ਆਹ ਮਾੜੀ ਜਿਹੀ ਖਰੋਚ ਲੱਗੀ।
ਮੇਰਾ ਸਿਰ ਖਾਈ ਜਾਵੇ, ਕਹਿੰਦੀ ਇੰਜੈਕਸ਼ਨ ਲਵਾ, ਇੰਜੈਕਸ਼ਨ ਲਵਾ। ਮੈਂ ਕਿਹਾ ਇੰਜੈਕਸ਼ਨ ਇੰਜੁਕਸ਼ਨ ਨਹੀਂ ਲਵਾਉਣਾ ਮੈਂ। ਤੇ ਆਪਾਂ ਪਹੁੰਚ ਗਏ ਬਾਈ ਘਰੇ।
ਲੋ ਵੀ ਮਿੱਤਰੋ, ਆ ਗਏ ਆ ਬਿੱਲ ਭਰ ਕੇ ਘਰੇ। ਹਮ, ਭਰਤਾ ਬਿੱਲ? ਹੂੰ ਭਰਤਾ ਬਿੱਲ ਬੰਦੇ ਨੇ।
ਕਰਨਾ ਨਹੀਂ ਫਿਰ। ਬੰਦਾ ਪਾਣੀ ਭਰਦਾ ਮੇਰਾ ਤੇ ਬਿੱਲ ਨਹੀਂ ਭਰਨਾ ਬੰਦੇ ਨੇ।
ਦੇਖ ਲਓ।
ਚਲੋ ਬਿੱਲ ਪੇ ਕਰਕੇ ਆ ਗਏ ਆ ਘਰੇ। ਆ ਵੀਡੀਓ ਕਰਦੇ ਆ ਉਰੇ ਐਂਡ। ਚੰਗੀ ਲੱਗੀ ਤਾਂ ਲਾਈਕ ਕਰ ਦਿਓ।